ਪੰਜਾਬ ਦਾ ਵੈਦਰ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਅਪ੍ਰੈਲ ਮਹੀਨੇ ਦੀ ਸਟਾਰਟਿੰਗ ਜਿਹੜੀਆਂ ਕਿਸ ਤਰ੍ਹਾਂ ਹੋਵੇਗੀ ਤੇ ਜਿਹੜੇ ਮਾਰਚ ਦੇ ਅਖੀਰਲੇ ਦਿਨ ਜਿਹੜੇ ਰਹਿ ਗਏ ਨੇ, ਇਹ ਕਿਸ ਤਰ੍ਹਾਂ ਖਤਮ ਹੋਣਗੇ। ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਤਾਂ ਜਿਵੇਂ ਕਿ ਆਪਾਂ ਪੰਜਾਬ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹਾਂ, ਪੰਜਾਬ ਦੇ ਵਿੱਚ ਆਪਾਂ ਨੂੰ ਇੰਨੇ ਜ਼ਿਲ੍ਹਿਆਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਪੰਜਾਬ ਦੇ ਵਿੱਚ ਇੱਕ ਦੋ ਘੰਟੇ ਤੱਕ ਬਣੀ ਰਹੇਗੀ। ਜਿਹੜੀ ਇਹ ਬੱਦਲਵਾਈ ਆ ਇਹ ਪੰਜਾਬ ਕੰਨੀ ਨਹੀਂ ਵਧੇਗੀ, ਇਹ ਬੱਦਲਵਾਈ ਜਿਹੜੀ ਆ ਸਿੱਧੀ ਨਿਕਲ ਜਾਵੇਗੀ। ਤਾਂ ਪੰਜਾਬ ਦੇ ਅੱਜ ਰਾਤ ਦਾ ਮੌਸਮ ਜਿਹੜਾ ਕਲੀਅਰ ਦੇਖਣ ਨੂੰ ਮਿਲੇਗਾ, ਜਿਸ ਨਾਲ ਆਪਾਂ ਨੂੰ ਦੋ ਤਿੰਨ ਦਿਨ ਜਿਹੜੇ ਅਖੀਰਲੇ ਦਿਨ ਨੇ ਕਲੀਅਰ ਦੇਖਣ ਨੂੰ ਮਿਲਣਗੇ। ਅੱਜ ਦਾ ਵੱਧ ਤੋਂ ਵੱਧ ਜਿਹੜਾ ਤਾਪਮਾਨ ਸੀ ਪੰਜਾਬ ਦੇ ਵਿੱਚੋਂ ਪੈਂਤੀ ਡਿਗਰੀ ਤੱਕ ਬਣਿਆ ਰਿਹਾ ਤੇ ਕੁਝ ਜ਼ਿਲ੍ਹਿਆਂ 'ਤੇ ਆਪਾਂ ਨੂੰ ਬੱਤੀ ਡਿਗਰੀ ਤਾਪਮਾਨ ਜਿਹੜਾ ਦੇਖਣ ਨੂੰ ਮਿਲਿਆ। ਬਾਕੀ ਗੱਲ ਕਰੀਏ ਆਉਣ ਵਾਲੇ ਦਿਨਾਂ ਵਿੱਚ ਤਾਪਮਾਨ ਕਿੰਨਾ ਕੁ ਪੰਜਾਬ ਦੇ ਵਿੱਚ ਰਹੇਗਾ, ਤਾਂ ਸਭ ਤੋਂ ਪਹਿਲਾਂ ਆਪਾਂ ਜੇ ਹਵਾਵਾਂ ਦੀ ਗੱਲ ਕਰੀਏ, ਕੱਲ੍ਹ ਦੁਪਹਿਰ ਤੋਂ ਬਾਅਦ ਹਵਾਵਾਂ ਆਪਾਂ ਨੂੰ ਗਤੀਮਾਨ ਦੇਖਣ ਨੂੰ ਮਿਲ ਮਿਲਣਗੀਆਂ ਲਗਭਗ ਤੇਰ੍ਹਾਂ ਤੋਂ ਲੈ ਕੇ ਚੌਦਾਂ ਦੀ ਸਪੀਡ ਤੱਕ। ਤੇ ਗੱਲ ਕਰੀਏ ਟੈਂਪਰੇਚਰ ਦੀ, ਜਿਵੇਂ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਅਪ੍ਰੈਲ ਮਹੀਨੇ ਦੀ ਸਟਾਰਟਿੰਗ ਆਪਾਂ ਨੂੰ ਚੌਂਤੀ ਡਿਗਰੀ ਤੋਂ ਲੈ ਕੇ ਚਾਰ ਅਪ੍ਰੈਲ ਨੂੰ ਹੀ ਆਪਾਂ ਨੂੰ ਜਿਹੜੀ ਆ ਸੈਂਤੀ ਡਿਗਰੀ ਤੱਕ ਟੈਂਪਰੇਚਰ ਜਿਹੜਾ ਜਾਂਦਾ ਹੋਇਆ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਵਿੱਚ, ਜਿਸ ਨਾਲ ਕਾਫੀ ਗਰਮ ਮਹੀਨਾ ਜਿਹੜਾ ਆਪਾਂ ਨੂੰ ਸਟਾਰਟ ਹੁੰਦਾ ਹੋਇਆ ਦੇਖਣ ਨੂੰ ਮਿਲ ਰਿਹਾ। ਅਪ੍ਰੈਲ ਮਹੀਨੇ ਦੇ ਵਿੱਚ ਕਾਫੀ ਜ਼ਿਆਦਾ ਗਰਮੀ ਪੰਜਾਬ ਦੇ ਵਿੱਚ ਦੇਖਣ ਦੀ ਸੰਭਾਵਨਾ ਜਿਹੜੀ ਬਣੀ ਹੋਈ ਹੈ। ਮੌਸਮ ਜਿਹੜਾ ਪੂਰਾ ਸਾਫ਼ ਰਹੇਗਾ, ਜਿਸ ਕਾਰਨ ਗਰਮੀ ਤੇਜ਼ੀ ਨਾਲ ਪੰਜਾਬ ਦੇ ਵਿੱਚ ਵਧੇਗੀ। ਮੀਂਹ ਪੈਣ ਦੇ ਹਾਲਾਤ ਵੀ ਇਸ ਨਾਲ ਵੱਧ ਹੋ ਜਾਣਗੇ। ਤਾਂ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ। ਜੇਕਰ ਕੋਈ ਹੋਰ ਅਪਡੇਟ ਆਵੇਗੀ ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ। ਜੇਕਰ